ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪਲਾਜ਼ੋ ਦੀ ਕਟਿੰਗ, ਪਲਾਜ਼ੋ ਦੇ ਫਰੰਟ ਪਾਰਟ ਦੀ ਕਟਿੰਗ, ਕਿ ਪਲਾਜ਼ੋ ਦਾ ਜਿਹੜਾ ਫਰੰਟ ਵਾਲਾ ਪੱਲਾ ਹੁੰਦਾ ਉਹ ਕਿੱਦਾਂ ਕਟਿੰਗ ਕਰਨਾ। ਠੀਕ ਹੈ ਜੀ, ਆਜੋ ਜੀ। ਜਿੱਦਾਂ ਕਿ ਆਹ ਆਪਾਂ ਨੇ ਨਾ ਨਿਸ਼ਾਨੀਆਂ ਇਹਨਾਂ ਤੇ ਪਹਿਲਾਂ ਹੀ ਲਗਾ ਲਈਆਂ ਸੀਗੀਆਂ, ਠੀਕ ਹੈ ਜੀ। ਤੇ ਇਹ ਦੇਖੋ, ਆਹ ਵਾਲੀ ਜਿਹੜੀ ਆਪਣੇ ਨਿਸ਼ਾਨੀ ਲਗਾਈ ਹੋਈ ਆ ਨਾ, ਇਹ ਫੋਲਡਿੰਗ ਦੀ ਨਿਸ਼ਾਨੀ ਲੱਗੀ ਹੋਈ ਆ। ਇੱਥੇ ਨਾ ਇਹ ਦੋ ਇੰਚ ਦੀ ਨਿਸ਼ਾਨੀ ਲੱਗੀ ਹੋਈ ਆ, ਠੀਕ ਹੈ, ਤੇ ਇਹ ਇਲਾਸਟਿਕ ਦੇ ਲਈ, ਠੀਕ ਹੈ, ਇਲਾਸਟਿਕ ਵਾਲਾ ਗਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਨੇ ਇਹਦੀ ਥਾਈਜ਼ ਦਾ ਲੈਣਾਗਾ, ਸਾਈਜ਼ ਦੀ ਨਿਸ਼ਾਨੀ ਲਗਾਉਣੀ ਆ। ਥਾਈਜ਼ ਦੇ ਵਿੱਚ ਕੀ ਕਰਨਾਗਾ, ਜਿੱਦਾਂ ਕਿ ਥਾਈਜ਼ ਇਹਨਾਂ ਦੀ ਆ ਰਹੀ ਹੈਗੀ ਇਕੱਤੀ, ਠੀਕ ਹੈ ਜੀ। ਇਕੱਤੀ ਦਾ ਆਪਾਂ ਨੇ ਡਬਲ ਕਰ ਲੈਣਾ। ਡਬਲ ਕਰਕੇ ਇਸ ਤੋਂ ਬਾਅਦ ਚਾਲੀ, ਬਤਾਲੀ ਆਊਗਾ। ਬਤਾਲੀ ਨੂੰ ਤਿੰਨ ਦੇ ਨਾਲ ਡਿਵਾਈਡ ਕਰਨਾ। ਤਿੰਨ ਨਾਲ ਡਿਵਾਈਡ ਕਰਨ ਤੋਂ ਬਾਅਦ ਆ ਦੇਖੋ, ਇਹਨਾਂ ਦਾ ਨਾ ਚੌਦਾਂ ਇੰਚ ਦਾ ਪੱਟ ਆ ਗਿਆ, ਠੀਕ ਹੈ ਜੀ। ਤੇ ਆਪਾਂ ਨੇ ਨੀਚੇ ਨੂੰ ਲੈਣਾ ਇਹ ਬਾਰਾਂ, ਬਾਰਾਂ ਇੰਚ ਆਸਣ। ਇਹ ਆ ਗਿਆ ਆਪਣਾ ਬਾਰਾਂ ਇੰਚ ਦਾ ਆਸਣ, ਠੀਕ ਹੈ ਜੀ। ਫਿਰ ਇਧਰੋਂ ਵੀ ਆਪਾਂ ਨੇ ਚੌਦਾਂ ਹੀ ਲੈਣਾ ਤੇ ਇਧਰੋਂ ਵੀ ਆਪਾਂ ਨੇ ਬਾਰਾਂ ਹੀ ਲੈਣਾ, ਠੀਕ ਹੈ। ਇਹ ਇੱਕ ਤਰ੍ਹਾਂ ਚੌਰਸ ਡੱਬਾ ਬਣ ਜਾਏਗਾ। ਤੁਹਾਨੂੰ ਦੁਬਾਰਾ ਨਿਸ਼ਾਨੀਆਂ ਲਾ ਕੇ ਦਿਖਾ ਦਿੰਨੀ ਆ। ਦੇਖੋ ਜੀ, ਇਹ ਵਾਲੀਆਂ ਤੇ ਜਿਹੜੀ ਇਹ ਵਾਲੀ ਨਿਸ਼ਾਨੀ ਲੱਗੀ ਹੋਈ ਆ, ਇਹ ਵਾਲੇ ਸਕੇਲ ਨੂੰ ਐਦਾਂ ਰੱਖਣਾ ਆਪਾਂ ਨੇ, ਠੀਕ ਹੈ ਜੀ। ਅੰਦਰ ਨਿਸ਼ਾਨੀ ਲਗਾਉਣੀ ਆ ਤੇ ਇਹ ਇਹ ਵਾਲੀ ਕਾਟ ਪਾਉਣੀ ਆ ਆਪਾਂ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਦੇਖਣੀ ਆ ਇਹਦੀ ਲੰਬਾਈ। ਇਹਨਾਂ ਦੀ ਜਿੱਦਾਂ ਕਿ ਲੰਬਾਈ ਆ ਰਹੀ ਆ ਸੈਂਤੀ, ਠੀਕ ਹੈ ਜੀ। ਆ ਦੇਖੋ ਸੈਂਤੀ ਤੇ, ਠੀਕ ਹੈ, ਇਹ ਸੈਂਤੀ ਆ ਗਈ, ਠੀਕ ਹੈ। ਆਪਾਂ ਉਸ ਤੋਂ ਬਾਅਦ ਇਹ ਵਾਲੀ ਆਪਾਂ ਨੇ ਫੋਲਡਿੰਗ ਦਾ ਲਿਆ। ਫੋਲਡਿੰਗ ਦਾ ਤੁਹਾਡੀ ਆਪਣੇ ਅਕੋਰਡਿੰਗ ਤੁਸੀਂ ਜਿੰਨਾ ਮਰਜ਼ੀ ਲੈ ਲੈ ਸਕਦੇ ਹੋ, ਜਿੱਦਾਂ ਦੋ ਇੰਚ ਦੀ, ਤਿੰਨ ਇੰਚ ਦੀ, ਚਾਰ ਇੰਚ ਦੀ, ਜਿੰਨੀ ਵੀ ਫੋਲਡਿੰਗ ਲੈਣੀ ਆ। ਤੇ ਫਿਰ ਇਸ ਤੋਂ ਬਾਅਦ ਜਿਹੜੀ ਆਪਣੇ ਆਹ ਵਾਲੀ ਨਿਸ਼ਾਨੀ ਨੂੰ ਸਟ੍ਰੇਟ ਕਰ ਲਿਆ, ਫਿਰ ਆਪਾਂ ਨੇ ਚੌਦਾਂ ਇੰਚ ਤੇ ਨਿਸ਼ਾਨੀ ਲਗਾਈ ਆ। ਚੌਦਾਂ ਤੇ ਲਾ ਕੇ ਇਹਦਾ ਹਾਫ ਕਰ ਲਿਆ ਸੱਤ, ਠੀਕ ਹੈ ਜੀ। ਤੇ ਮੂਹਰੀ ਇਹਨਾਂ ਦੀ ਆ ਰਹੀ ਆ ਅੱਠ ਇੰਚ ਦੀ। ਫਿਰ ਆਪਾਂ ਨੇ ਜਿਹੜਾ ਸੱਤ ਆ ਰਿਹਾ ਇੱਥੇ ਨਾ, ਅੱਠ ਇੰਚ ਦਾ ਹਾਫ ਕਰ ਲੈਣਾ। ਆ ਦੇਖੋ, ਅੱਠ ਇੰਚ ਦਾ ਹਾਫ ਹੋ ਗਿਆ, ਠੀਕ ਹੈ ਜੀ। ਤੇ ਫਿਰ ਇਸ ਤੋਂ ਬਾਅਦ ਆਪਾਂ ਨੇ ਇਹ ਵਾਲੀ ਨਿਸ਼ਾਨੀ ਲਗਾਉਣੀ ਆ। ਸਕੇਲ ਅੰਦਰ ਰੱਖਣਾ, ਪਲਾਜੋ ਵਾਲਾ ਸਕੇਲ ਆਂਦੇ ਆ ਜਿੱਦਾਂ ਕਿ, ਇਹਨੂੰ ਅੰਦਰ ਰੱਖ ਕੇ, ਠੀਕ ਹੈ ਜੀ। ਤੇ ਇਹ ਵਾਲੇ ਨੂੰ ਬਾਹਰ ਰੱਖ ਕੇ ਸਕੇਲ ਨੂੰ ਨਿਸ਼ਾਨੀ ਲਗਾ ਦੇਣੀ ਆ। ਤੇ ਜਿਹੜੀ ਆਹ ਵਾਲੀ ਨਿਸ਼ਾਨੀ ਲੱਗੀ ਹੋਈ ਆ ਨਾ, ਇਹ ਫੋਲਡਿੰਗ ਦੀ ਨਿਸ਼ਾਨੀ ਆ। ਜਦੋਂ ਨਾ ਆਪਾਂ ਪਲਾਜੋ ਨੂੰ ਫੋਲਡ ਕਰਦੇ ਆ ਤਾਂ ਜੋ ਕਿ ਉਹਦੇ ਵਿੱਚ ਫੋਲਡਿੰਗ ਦੇ ਵਿੱਚ ਨਾ ਬਲ ਨਾ ਪਵੇ, ਠੀਕ ਹੈ ਜੀ। ਹੁਣ ਆਪਾਂ ਇਸ ਤੋਂ ਬਾਅਦ ਆਪਾਂ ਨੇ ਇਹਦੀ ਕਟਿੰਗ ਕਰ ਲੈਣੀ ਹੈਗੀ, ਠੀਕ ਹੈ ਜੀ।
ਆਪਾਂ ਕਰ ਲਈ ਇਹਦੀ ਕਟਿੰਗ, ਠੀਕ ਹੈ ਜੀ। ਇਹ ਸੀ ਆਪਣੀ ਫਰੰਟ ਪਾਰਟ ਦੀ ਕਟਿੰਗ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਧੰਨਵਾਦ।